ਥਾਣਾ ਦਰੇਸੀ ਦੇ ਅਧੀਨ ਪੈਂਦੇ ਜਸਵੰਤ ਨਗਰ ਵਿਖੇ ਖੁੱਲਿਆ ਸ਼ਰਾਬ ਦਾ ਠੇਕਾ, ਜੋ ਕਿ 2 ਅਕਤੂਬਰ ਗਾਂਧੀ ਜੈਨਤੀ ਕਰਕੇ ਸਰਕਾਰ ਵੱਲੋਂ ਠੇਕਿਆਂ ਦੇ ਬੰਦ ਕਰਨ ਦੇ ਆਰਡਰ ਦਿੱਤੇ ਗਏ ਨੇ, ਪਰ ਸਰਾਸਰ ਸ਼ਰਾਬ ਦੇ ਠੇਕੇ ਖੁੱਲੇ ਹੋਏ ਨੇ। ਸ਼ਰੇਆਮ ਕਾਨੂੰਨ ਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ ਨੇ। ਜਦ ਇਸ ਵਿਸ਼ੇ ਵਿੱਚ ਅਸੀਂ ਕੰਟਰੋਲ ਰੂਮ ਵਿੱਚ ਗੱਲ ਕੀਤੀ ਤਾਂ ਉਹਨਾਂ ਦਾ ਕਹਿਣਾ ਸੀ ਕਿ ਅੱਜ ਤਾਂ ਸ਼ਰਾਬ ਦੇ ਠੇਕੇ ਬੰਦ ਦੇ ਆਰਡਰ ਨੇ, ਜਦਕਿ ਪੂਰੇ ਸ਼ਹਿਰ ਵਿੱਚ ਸ਼ਰਾਬ ਦੇ ਠੇਕੇ ਖੁੱਲੇ ਹੋਏ ਨੇ। ਲੁਧਿਆਣਾ ਤੋਂ ਰਾਜਨ ਮਹਿਰਾ ਦੀ ਵਿਸ਼ੇਸ਼ ਰਿਪੋਰਟ। ਦੇਖਦੇ ਰਹੋ Dainik Punjab Samachar.
ਇਹ ਦੇਖੋ ਤੁਸੀਂ, ਠੇਕਾ ਖੁੱਲਿਆ ਹੋਇਆ ਹੈ ਕਿ ਜਿੱਦਾਂ ਹੀ ਕੈਮਰਾ ਚੱਲਿਆ ਤੇ ਠੇਕਾ ਹੁਣ ਬੰਦ ਕਰਨ ਲੱਗੇ। ਕਹਿੰਦੇ ਨਹਾਉਣ ਵਾਸਤੇ ਅਸੀਂ ਖੋਲਿਆ ਸੀਗਾ। ਇਹ ਹੈਗਾ ਠੀਕ ਚਿੱਟੀ ਕੋਠੀ ਦੇ ਨੇੜੇ। ਇਹ ਹੁਣ ਤੁਸੀਂ ਦੇਖੋ, ਸਾਨੂੰ ਦੇਖ ਕੇ ਜਦੋਂ ਕੈਮਰਾ ਚੱਲਿਆ ਤੇ ਸ਼ਟਰ ਹੁਣ ਬੰਦ ਕਰ ਰਹੇ ਆ ਕਿ 2 ਅਕਤੂਬਰ ਅੱਜ ਗਾਂਧੀ ਜੈਯੰਤੀ ਹੈ ਤੇ ਦੁਸਹਿਰਾ ਵੀ ਹੈ। ਗਾਂਧੀ ਜੈਯੰਤੀ ਕਰਕੇ ਜਿੰਨੇ ਸਾਰੇ ਠੇਕੇ ਅੱਜ ਦੇ ਬੰਦ ਕੀਤੇ ਗਏ ਆ। ਤੇ ਤੁਸੀਂ ਠੀਕ ਦੇਖ ਸਕਦੇ ਹੋ, ਇਹ ਚਿੱਟੀ ਕੋਠੀ ਹੈ ਤੇ ਆਹ ਠੇਕਾ ਲੋਕੇਸ਼ਨ, ਆਹ ਠੇਕੇ ਦਾ ਨਾਮ ਹੈ। ਤੇ ਆਹ ਹੁਣ ਠੇਕਾ ਬੰਦ ਕਰ ਰਹੇ ਆ। ਠੇਕਾ ਕਿਹਨੇ ਖੋਲਿਆ? ਤੁਸੀਂ ਖੋਲਿਆ?
ਨਾ, ਮੈਂ ਨਹਾਉਣ ਤੇ।
ਨਹੀਂ ਨਹੀਂ, ਇਹ ਕਿੰਨੇ ਵਜੇ ਦਾ ਠੇਕਾ ਖੋਲਿਆ ਹੋਇਆ ਤੁਸੀਂ? ਇਹ ਨਹਾਉਣ ਵਾਸਤੇ ਜਾਣਾ ਹੈ, ਤੁਸੀਂ ਸਾਈਡ ਵਾਲਾ ਗੇਟ ਖੋਲ ਲਓ। ਆਹ ਗੇਟ ਹੈ ਨਹੀਂ ਛੋਟਾ? ਆਹ ਗੇਟ ਹੈ ਨਹੀਂ ਛੋਟਾ? ਆਹ ਛੋਟਾ ਸ਼ਟਰ ਲੱਗਿਆ ਹੋਇਆ। ਇਹ ਤੁਹਾਡੇ ਕੋਲ ਪਰਮਿਸ਼ਨ ਹੈਗੀ ਹੈ ਅੱਜ? ਤੇ ਹੁਣ ਅੱਧਾ ਸ਼ਟਰ ਕੀਤਾ ਹੋਇਆ। ਨਹੀਂ, ਅੱਧਾ ਸ਼ਟਰ ਕੀਤਾ ਹੋਇਆ, ਹੁਣ ਇਹਨੂੰ ਪੂਰਾ ਬੰਦ ਕਰੋ ਜਾਂ ਤਾਂ ਕਰੋ। ਇਹ ਤਾਂ ਹੁਣੀ ਐਸਐਚਓ ਨਾਲ ਗੱਲ ਕਰਦੇ ਆ ਵੀ ਇਹਨਾਂ ਨੇ ਠੇਕਾ ਖੋਲਿਆ ਹੈ, ਕਿਉਂਕਿ ਡੀਸੀ ਸਾਹਿਬ ਵੱਲੋਂ ਆਰਡਰ ਹੈ ਕਿ ਸ਼ਰਾਬ ਦਾ ਠੇਕਾ ਜਿਹੜਾ ਬੰਦ ਹੈ।